ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਇਸ ਸਮੇਂ ਚਨਾਲੋਂ ਵਿਖੇ ਖੜੇ ਹਾਂ, ਜਿੱਥੇ ਕਿ ਵੀ ਹੁਣੇ ਸਰਦਾਰ ਜੋ ਇਸ ਸਮੇਂ ਸਰਦਾਰ ਬਹਾਦਰ ਸਿੰਘ ਜੋ ਕਿ ਐਮਸੀ ਨੇ ਇਸ ਵਾਰਡ ਦੇ, ਉਹ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਥੇ ਇਕੱਠ ਹੋਇਆ ਹੋਇਆ ਹੈਗਾ ਤੇ ਖਾਸ ਵਿਸ਼ੇਸ਼ ਮਹਿਮਾਨ ਦੇ ਰੂਪ ਦੇ ਵਿੱਚ ਸਰਦਾਰ ਜੋਰਾ ਸਿੰਘ ਜੀ ਮਾਨ, ਜੋ ਕਿ ਕੈਬਨਿਟ ਮਿਨਿਸਟਰ ਬੀਬਾ ਗਗਨ ਅਨਮੋਲ ਮਾਨ ਜੀ ਦੇ ਪਿਤਾ ਜੀ ਨੇ, ਉਹ ਵੀ ਇਸ ਸਮੇਂ ਖੜੇ ਨੇ ਤੇ ਹੁਣੇ ਡਾਕਟਰ ਜੋ ਸਾਡੇ ਅਸ਼ਵਨੀ ਜੀ ਨੇ, ਉਹ ਵੀ ਮੌਜੂਦ ਨੇ, ਪ੍ਰਦੀਪ ਕੁਮਾਰ ਅਰੋੜਾ ਜੀ ਸਾਡੇ ਮੌਜੂਦ ਨੇ ਤੇ ਚੇਅਰਮੈਨ ਸਾਡੇ ਰਾਣਾ ਜੀ ਮੌਜੂਦ ਨੇ ਇਸ ਸਮੇਂ ਤੇ ਕੁਛ ਸਾਡੇ ਖੁਸ਼ਵੀਰ ਹੈਪੀ ਜੀ ਸਾਡੇ ਨਾਲ ਮੌਜੂਦ ਨੇ ਇਸ ਸਮੇਂ ਤੇ ਸਾਰੀਆਂ ਮਨਾਸ ਸ਼ਖਸੀਅਤਾਂ ਇਸ ਸਮੇਂ ਸਾਡੇ ਵਿੱਚ, ਕੈਪਟਨ ਸਾਹਿਬ ਵੀ ਮੌਜੂਦ ਹੈ ਤੇ ਗੱਲ ਕਰਦੇ ਹਾਂ।
ਖੁਸ਼ਵੀਰ ਹੈਪੀ ਜੀ।
ਅਰੋੜਾ ਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੇ ਵਿੱਚ ਇਸ ਸਮੇਂ ਝਾਕੀ ਪਹੁੰਚ ਰਹੀ ਹੈ ਜੋ ਕਿ ਕੇਂਦਰ ਸਰਕਾਰ ਵੱਲੋਂ ਨਹੀਂ ਵਿਖਾਈ ਗਈ ਸੀ?
ਹਾਂ, ਇਹ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੇ ਇਹ ਝਾਂਕੀ ਕੱਢ ਕੇ ਪੰਜਾਬ ਵਾਸੀਆਂ ਨੂੰ ਇਹ ਦੱਸਿਆ ਕਿ ਕੇਂਦਰ ਸਰਕਾਰ ਜੋ ਕਰਦੀ ਹੈ ਉਹ ਕਰੇ, ਲੇਕਿਨ ਜਿਹੜਾ ਪੰਜਾਬ ਆ ਹਮੇਸ਼ਾ ਮੋਹਰੀ ਰਿਹਾ ਤੇ ਅੱਗੇ ਰਿਹਾ। ਸਾਡੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ, ਜਿਹੜੇ ਕਿ ਇਸ ਹਲਕੇ ਦੀ ਰਹਿਨੁਮਾਈ ਕਰ ਰਹੇ ਹੈ, ਉਹਨਾਂ ਤੇ ਸਾਨੂੰ ਪੂਰਾ ਮਾਣ ਹੈ ਕਿ ਉਹ ਇਲਾਕੇ ਨੂੰ ਅੱਗੇ ਵਧਾ ਰਹੇ ਹੈ ਤੇ ਅੱਜ ਉਹਨਾਂ ਦੀ ਰਹਿਨੁਮਾਈ 'ਚ, ਜੋਧਾ ਸਿੰਘ ਜੀ ਮਾਨ ਦੇ ਰਹਿਨੁਮਾਈ 'ਚ ਇਹ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ।
ਤੇ ਬਹਾਦਰ ਜੀ, ਕੀ ਕਹਿਣਾ ਚਾਹੋਗੇ, ਕੇਂਦਰ ਸਰਕਾਰ ਨੇ ਝਾਕੀਆਂ ਦੇਖਣ ਨਹੀਂ ਦਿੱਤੀਆਂ ਹੈਗੀਆਂ ਉੱਥੇ ਤੇ ਮਾਨ ਸਾਹਿਬ ਦਾ ਪ੍ਰਤੀਕਰਮ ਸੀਗਾ ਕਿ ਵੀ ਅਸੀਂ ਪਿੰਡ ਪਿੰਡ ਪਹੁੰਚਾਵਾਂਗੇ, ਸ਼ਹਿਰ ਸ਼ਹਿਰ, ਕੀ ਕਿੱਦਾਂ ਦਾ ਵਿਚਾਰ ਹੈ?
ਦੇਖੋ ਜੀ, ਮਾਨ ਸਾਹਿਬ ਦਾ ਇਹ ਕੇਂਦਰ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਹੈ।
ਮੂੰਹ ਤੋੜਵਾਂ ਜਵਾਬ, ਕਿਆ ਬਾਤ ਹੈ।
ਜਿਹੜਾ ਉਹਨਾਂ ਨੇ ਉਹਨਾਂ ਨੂੰ ਉੱਥੇ ਜਗ੍ਹਾ ਨਹੀਂ ਦਿੱਤੀ ਸਾਡੇ ਸਟੇਟ ਨੂੰ, ਇਹ ਬਹੁਤ ਵੱਡਾ ਉਹਨਾਂ ਨੇ ਸੈਂਟਰ ਗਵਰਨਮੈਂਟ ਤੇ ਇੱਕ ਇਹ ਨਿਉਂਦਾ ਮੋੜਿਆ ਜੀ ਉਹਨਾਂ ਨੇ।
ਕਿਆ ਬਾਤ ਹੈ ਜੀ। ਤੇ ਇਸ ਸਮੇਂ ਝਾਕੀਆਂ ਪਹੁੰਚ ਚੁੱਕੀਆਂ ਨੇ। ਸਰਦਾਰ ਜੋਧਾ ਸਿੰਘ ਮਾਨ ਜੀ, ਜੋ ਕਿ ਗਗਨ ਅਨਮੋਲ ਮਾਨ ਦੇ ਪਿਤਾ ਜੀ ਨੇ ਤੇ ਬਹਾਦਰ ਸਿੰਘ ਐਮਸੀ ਵੱਲੋਂ ਜੋ ਫੁੱਲਾਂ ਦੀ ਬਾਰਿਸ਼ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ ਜੋ ਸ਼ਹੀਦਾਂ ਨੂੰ ਸਰਦਾਰ ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਜੀ, ਕਾਮਾਗਾਟਾ ਮਾਰੂ ਦੇ ਸ਼ਹੀਦ, ਇਸ ਸਮੇਂ ਜੋ ਪੰਜਾਬ ਦੀ ਝਾਕੀ ਹੈ, ਤੁਸੀਂ ਦੇਖ ਸਕਦੇ ਹੋ ਚਨਾਲੋਂ ਵਿਖੇ ਪਹੁੰਚੀ ਹੋਈ ਹੈ। ਇਸ ਸਮੇਂ ਜੋ ਜੋਧਾ ਸਿੰਘ ਮਾਨ ਜੀ, ਜੋ ਕਿ ਗਗਨ ਅਨਮੋਲ ਮਾਨ ਦੇ ਪਿਤਾ ਜੀ ਨੇ, ਉਹਨਾਂ ਦਾ ਸਨਮਾਨ ਵੀ ਜੋ ਪਿੰਡ ਵਾਸੀਆਂ ਵੱਲੋਂ, ਇਸ ਪਿੰਡ ਦੇ ਐਮਸੀ ਸਰਦਾਰ ਬਹਾਦਰ ਸਿੰਘ ਜੀ ਵੱਲੋਂ, ਕਸ਼ਮੀਰ ਸਿੰਘ ਜੀ ਐਮਸੀ ਸਾਡੇ ਵਿਚਕਾਰ ਖੜੇ ਹੈ ਤੇ ਸਾਡੇ ਡਾਕਟਰ ਸਾਹਿਬ ਡਾਕਟਰ ਅਸ਼ਵਨੀ ਖੜੇ ਹੈ ਤੇ ਹੋਰ ਸਾਰੀਆਂ ਮਨਾਸ ਸ਼ਖਸੀਅਤਾਂ, ਚੇਅਰਮੈਨ ਸਾਹਿਬ ਸਾਡੇ ਰਾਣਾ ਜੀ, ਉਹ ਵੀ ਮਾਰਕੀਟ ਕਮੇਟੀ ਇਸ ਸਮੇਂ ਸਾਡੇ ਵਿੱਚ ਹਰੀਸ਼ ਰਾਣਾ ਜੀ ਖੜੇ ਨੇ। ਤੇ ਇਸ ਸਮੇਂ ਕਿਵੇਂ ਦਾ ਮਹਿਸੂਸ ਹੋ ਰਿਹਾ ਜੀ ਕਿ ਜੋ ਕੇਂਦਰ ਸਰਕਾਰ ਵੱਲੋਂ ਨਹੀਂ ਵਿਖਾਈਆਂ ਗਈਆਂ ਸੀ ਝਾਕੀਆਂ, ਉਹ ਹੁਣ ਇੱਕ ਪੰਜਾਬ ਦੇ ਛੋਟੇ ਜਿਹੇ ਪਿੰਡ ਚਨਾਲੋਂ, ਜੋ ਕਿ ਆਪਾਂ ਪਿੰਡ ਵੀ ਕਹਿ ਲਈਏ ਤੇ ਵਾਰਡ ਨੰਬਰ 10 ਕਹਿ ਲਈਏ ਕੁਰਾਲੀ ਦਾ, ਇੱਥੇ ਪਹੁੰਚੀਆਂ, ਕਿਵੇਂ ਦਾ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਆਪਾਂ ਨੂੰ ਦੇਖਣ ਦੀ ਪਤਾ ਲੱਗਦਾ ਕਿੱਡਾ ਵੱਡਾ ਵੱਡਾ ਉਤਸ਼ਾਹ ਹੈ। ਸਾਡੇ ਬਹਾਦਰ ਸਿੰਘ ਦੇ ਉੱਪਰ ਦੀ ਰਹਿਨੁਮਾਈ ਥੱਲੇ ਅੱਜ ਚਨਾਲੋਂ ਪਿੰਡ ਵਾਲੇ ਲੋਕ ਵੀ ਇੱਥੇ ਰਸਤੇ ਇਕੱਠੇ ਹੋਏ ਆ ਤੇ ਇਹ ਪੰਜਾਬ ਸਰਕਾਰ ਦੇ ਜਿਹੜਾ ਇਹ ਉਪਰਾਲਾ ਕੀਤਾ ਸਾਨੂੰ ਝਾਕੀਆਂ ਦਿਖਾਉਣ ਦਾ, ਜਿਹੜਾ ਦਿੱਲੀ ਜਾ ਕੇ ਦਿਖਣੀਆਂ ਸੀ ਔਰ ਸਾਡੇ ਘਰਾਂ ਦੇ ਦੂਰ ਦੀ ਆ ਰਹੀਆਂ ਨੇ, ਇਦੋਂ ਵੱਡੀ ਹੋਰ ਵੀ ਖੁਸ਼ੀ ਦੀ ਗੱਲ ਹੋ ਸਕਦੀ ਹੈ।
ਬਿਲਕੁਲ ਸਹੀ ਗੱਲ ਹੈ ਵੀ ਇਸ ਤੋਂ ਵੱਡੀ ਹੋਰ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ। ਇਸ ਸਮੇਂ ਚੇਅਰਮੈਨ ਹਰੀਸ਼ ਰਾਣਾ ਜੀ ਮਾਰਕੀਟ ਕਮੇਟੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਬਹਾਦਰ ਸਿੰਘ ਓਕੇ ਜੀ ਤੇ ਪ੍ਰਦੀਪ ਕੁਮਾਰ ਰੂੜਾ ਤੇ ਪਿੰਡ ਵਾਸੀਆਂ ਵੱਲੋਂ। ਤੇ ਸਾਡੇ ਮਹੇਸ਼ ਕੁਮਾਰ ਮੇਸ਼ੀ ਜੀ ਵੀ। ਮੇਸ਼ੀ ਜੀ, ਕੀ ਕਹਿਣਾ ਚਾਹੋਗੇ ਇਸ ਮੌਕੇ?
ਜੋ ਝਾਕੀਆਂ ਸਾਨੂੰ ਦੇਖਣ ਨੂੰ ਮਿਲ ਰਹੀਆਂ, ਬਹੁਤ ਵਧੀਆ ਮਹਿਸੂਸ ਹੋ ਰਿਹਾ ਸਾਨੂੰ।
ਬਹੁਤ ਵਧੀਆ ਮਹਿਸੂਸ ਹੋ ਰਿਹਾ, ਕੀ ਬਾਤ ਹੈ, ਬਹੁਤ ਗੁੱਡ ਫੀਲ ਕਰ ਰਹੇ ਜੀ। ਤੇ ਹੋਰ ਕੀ ਕਹਿਣਾ ਚਾਹੋਗੇ ਬਜ਼ੁਰਗੋ?
ਸਾਰੇ ਨਗਰ ਵਾਸੀਆਂ ਦਾ ਬੜਾ ਹੌਸਲਾ
ਹੌਸਲਾ ਅਫਜ਼ਾਈ ਹੋਈ ਹੈ, ਪਰ ਸ਼ਹੀਦਾਂ ਦੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ, ਸ਼ਹਾਦਤਾਂ। ਠੀਕ ਹੈ, ਤੇ ਬਿਲਕੁਲ ਸ਼ਹੀਦਾਂ ਦੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ ਤੇ ਉਹਨਾਂ ਨੂੰ ਨਤਮਸਤਕ ਹੋ ਰਹੇ ਨੇ ਸਾਰੇ ਹੀ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਪਹੁੰਚੇ ਹੋਏ ਆ, ਇਸ ਸਮੇਂ ਮੌਜੂਦ ਨੇ ਸਾਰੇ। ਤੇ ਸਾਡੇ ਘੀਰੀ ਜੀ ਪਹੁੰਚੇ ਨੇ, ਸਾਡੇ ਵੱਡੇ ਬ੍ਰਦਰ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਸਾਰੀਆਂ ਮਨਾਰ ਸ਼ਖਸੀਅਤਾਂ ਜੋ ਇਸ ਸਮੇਂ ਪਹੁੰਚੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਆਮ ਆਦਮੀ ਪਾਰਟੀ ਦੇ ਤੇ ਨਗਰ ਕੌਂਸਲ ਦੇ ਸਾਰੇ ਹੀ ਅਫਸਰ ਸਾਹਿਬਾਨ ਸਾਰੇ ਪਹੁੰਚੇ ਹੋਏ ਆ ਤੇ ਡਿਊਟੀਆਂ ਲੱਗੀਆਂ ਹੋਈਆਂ ਸਾਰੀ। ਤੇ ਦੇਖ ਸਕਦੇ ਹੋ ਬਲਾਕ ਤੋਂ ਵੀ ਜਿੰਨੇ ਸਾਰੇ ਹੀ ਹੋਰ ਜੀ ਪਹੁੰਚੇ ਹੋਏ ਨੇ, ਸਾਰੇ ਹੀ ਦੇਖ ਸਕਦੇ ਹੋ ਜਿੰਨੇ ਵੀ ਅਫਸਰ ਸ਼ਾਹੀ ਸਾਰੀ ਇੱਥੇ ਪਹੁੰਚੀ ਹੋਈ ਹੈ। ਤੇ ਪਿੰਡਾਂ ਦੇ ਲੋਕ ਦੇਖ ਸਕਦੇ ਹੋ ਤੁਸੀਂ ਇਸ ਸਮੇਂ ਪੂਰਾ ਆਨੰਦ ਲੈ ਰਹੇ ਹੈ। ਤੇ ਉਹਨਾਂ ਵਾਸਤੇ ਇਹ ਇੱਕ ਬੜੀ ਅਲੋਕਾਰੀ ਘਟਨਾ ਹੈਗੀ ਹੈ ਕਿ ਵੀ ਜੋ 26 ਜਨਵਰੀ ਨੂੰ ਕੇਂਦਰ ਸਰਕਾਰ ਵੱਲੋਂ ਨਹੀਂ ਵਿਖਾਈਆਂ ਗਈਆਂ ਸੀ ਝਾਕੀਆਂ, ਉਹ ਝਾਕੀਆਂ ਦੇ ਪ੍ਰਤੱਖ ਦਰਸ਼ਨ ਕਰਨ ਨੂੰ ਇਹਨਾਂ ਨੂੰ ਮਿਲ ਰਹੇ ਨੇ। ਦੇਖ ਸਕਦੇ ਹੋ ਤੁਸੀਂ ਜਿੱਥੇ ਪਹਿਲੀ ਝਾਕੀ ਕਰਤਾਰ ਸਿੰਘ ਸਰਾਭਾ ਜੀ ਦੀ ਹੈ, ਉੱਥੇ ਲਾਲਾ ਲਾਜਪਤ ਰਾਏ ਜੀ ਦੀ ਹੈ।
ਆ ਜਾਓ ਹੁਣ ਭਗਤ ਸਿੰਘ ਨੂੰ ਲਿਆਓ।
ਤੇ ਸ਼ਹੀਦ ਭਗਤ ਸਿੰਘ ਜੀ ਦੀ ਝਾਕੀ ਵੀ ਅੱਗੇ ਆ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਇਹ ਸਰਕਾਰੀ ਪ੍ਰਾਇਮਰੀ ਸਕੂਲ ਚਨਾਲੋਂ ਕੋਲ ਦਾ ਦ੍ਰਿਸ਼ ਹੈਗਾ, ਦੇਖ ਸਕਦੇ ਹੋ ਪਿੰਡ ਵਾਸੀ ਬੜੇ ਹੀ ਉਤਸ਼ਾਹ ਦੇ ਵਿੱਚ, ਜਿੱਥੇ ਨੌਜਵਾਨਾਂ ਦੇ ਵਿੱਚ ਇੱਕ ਕਰੇਜ ਹੈ ਵੀਡੀਓ ਬਣਾਉਣ ਦਾ, ਸੈਲਫੀਆਂ ਲੈਣ ਦਾ, ਤਸਵੀਰਾਂ ਖਿਚਾਉਣ ਦਾ, ਦੇਖ ਸਕਦੇ ਹੋ ਉੱਥੇ ਸ਼ਹੀਦ ਭਗਤ ਸਿੰਘ ਦੇ ਉੱਪਰ ਫੁੱਲਾਂ ਦੀ ਬਾਰਿਸ਼ ਕੀਤੀ ਜਾ ਰਹੀ ਹੈ। ਤੇ ਪਿੱਛੇ ਸ਼ਹੀਦ ਊਧਮ ਸਿੰਘ, ਜਲਿਆਂਵਾਲੇ ਬਾਗ ਦਾ ਬਦਲਾ ਲੈਣ ਵਾਲੇ ਸ਼ਹੀਦ ਊਧਮ ਸਿੰਘ ਜੀ ਦੀ ਝਾਕੀ ਦੇਖ ਸਕਦੇ ਹੋ ਤੁਸੀਂ। ਤੇ ਕਾਮਾਗਾਟਾ ਮਾਰੂ ਦਾ ਜੋ ਦੇਖ ਸਕਦੇ ਹੋ ਨੀਚੇ ਦ੍ਰਿਸ਼ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਿਰਜਿਆ ਹੋਇਆ। ਤੇ ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਆ। ਹਾਂਜੀ, ਕਿਵੇਂ ਲੱਗ ਰਿਹਾ ਜੀ?
ਬਹੁਤ ਅੱਛਾ ਹੈ।
ਬਹੁਤ ਅੱਛਾ, ਇੰਨੀ ਠੰਡ ਤਾਂ ਹੈ ਨਹੀਂ। ਅੱਛਾ, ਕੀ ਨਾਮ ਹੈ?
ਸਾਹਿਬਜੋਤ ਸਿੰਘ।
ਸਾਹਿਬਜੋਤ ਸਿੰਘ। ਇਹ ਜਿਹੜੀਆਂ ਝਾਕੀਆਂ ਉਰੇ ਹੁਣ ਤੁਸੀਂ ਦੇਖ ਰਹੇ ਹੋ, ਇਹ ਕਿਹਨਾਂ ਦੀਆਂ ਭਲਾ? ਸ਼ਹੀਦਾਂ ਦੀਆਂ?
ਹਾਂਜੀ।
ਸ਼ਹੀਦ ਭਗਤ ਸਿੰਘ ਜੀ ਨੂੰ ਜਾਣਦੇ?
ਹਾਂਜੀ।
ਕੀ ਬਾਤ ਹੈ। ਹੁਣ ਝਾਕੀ ਤਾਂ ਦੇਖੀ ਫਿਰ ਤੁਸੀਂ ਯਾਦ ਵੀ ਹੈ। ਆ ਕਿਆ ਕਰ ਰਹੀ ਹੈ ਲੇਡੀ? ਫੁਲਕਾਰੀ ਕੱਢਦੀ, ਕਿਆ ਕਰਦੀ?
ਇਹ ਸਿਉਣ ਮਾਰ ਰਹੀ ਹੈ ਜੀ।
ਸਿਉਣ ਮਾਰ ਰਹੀ ਹੈ, ਠੀਕ ਹੈ ਗੱਲ ਬਿਲਕੁਲ।
ਤੇ ਦੇਖ ਸਕਦੇ ਹੋ, ਇਹ ਕਿਆ ਚੁਬਾਰਾ? ਤੇ ਅੱਛਾ, ਆਹ ਝਾਕੀ ਕਿਹਦੀ ਹੈ ਜਿਹੜੀ ਆ ਦੇਖ ਰਹੇ ਆ ਤੁਸੀਂ?
ਮਾਈ ਭਾਗੋ ਦੀ ਹੈ।
ਹਾਂਜੀ, ਮਾਈ ਭਾਗੋ ਦੀ।
ਮਾਈ ਭਾਗੋ ਦੀ ਹੈ। ਹਾਂਜੀ।
ਕਿਆ ਬਾਤ ਹੈ! ਦੇਖੋ, ਬੱਚੇ ਆਪਣੇ ਇਤਿਹਾਸ ਦੇ ਨਾਲ ਰੂਬਰੂ ਹੋ ਰਹੇ ਹੈ ਤੇ ਸਾਰੀ ਇਸ ਸਮੇਂ ਬਹੁਤ ਹੀ ਇੱਕ ਬੜਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈਗਾ। ਸਤਿ ਸ੍ਰੀ ਅਕਾਲ ਜੋ ਮਾਈ ਭਾਗੋ ਦੇ ਉਹਨੂੰ ਲੈ ਕੇ ਇੱਥੇ ਮਾਈ ਭਾਗੋ ਆਰਮਡ ਫੋਰਸਿਸ। ਤੇ ਇਸ ਸਮੇਂ ਤੁਸੀਂ ਦੇਖਿਆ ਕਿ ਪਿੱਛੇ ਬਿਲਕੁਲ ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ। ਜੋ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਝਾਕੀਆਂ ਨਹੀਂ ਵਿਖਾਈਆਂ ਗਈਆਂ ਸੀਗੀਆਂ, ਉਹ ਇਸ ਸਮੇਂ ਚਨਾਲੋਂ ਪਿੰਡ ਪਹੁੰਚੀਆਂ। ਆਪ ਜੀ ਨੂੰ ਦੱਸ ਦਈਏ ਕਿ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਇਹ ਝਾਕੀਆਂ ਦਿਖਾਉਣ ਤੋਂ ਕੇਂਦਰ ਸਰਕਾਰ ਨੇ ਇਨਕਾਰ ਕਰਤਾ ਸੀਗਾ, ਤਾਂ ਉਹਨਾਂ ਨੇ ਐਲਾਨ ਕਰ ਦਿੱਤਾ ਸੀਗਾ, ਕਾਊਂਟਰ ਐਲਾਨ ਕਰ ਦਿੱਤਾ ਸੀਗਾ ਕਿ ਵੀ ਇਹ ਜੋ ਝਾਕੀਆਂ ਰਿਜੈਕਟ ਕੀਤੀਆਂ ਗਈਆਂ, ਅਸੀਂ ਪੰਜਾਬ ਦੇ ਸ਼ਹਿਰ ਸ਼ਹਿਰ, ਪਿੰਡ ਪਿੰਡ ਜਾਵਾਂਗੇ। ਤੇ ਉਸੇ ਲੜੀ ਦੇ ਤਹਿਤ ਅੱਜ ਜ਼ਿਲ੍ਹਾ ਮੋਹਾਲੀ ਦੇ ਬਲਾਕ ਮਾਜਰੀ ਦੇ ਇਹ ਸ਼ਹਿਰਾਂ ਤੇ ਕੁਰਾਲੀ ਸ਼ਹਿਰ ਤੇ ਪਿੰਡਾਂ ਤੇ ਕੁਰਾਲੀ ਸ਼ਹਿਰ ਦੇ ਵਿੱਚ ਇਹ ਅੱਜ ਵਿਖਾਈਆਂ ਜਾਣਗੀਆਂ। ਕੱਲ੍ਹ ਨੂੰ ਅੱਗੇ ਜ਼ਿਲ੍ਹਾ ਮੋਹਾਲੀ ਦੇ ਹੋਰ ਬਲਾਕਾਂ ਦੇ ਵਿੱਚ ਇਹ ਜੋ ਯਾਤਰਾ ਹੈਗੀ ਆ, ਝਾਕੀਆਂ ਹੈਗੀਆਂ, ਇਹ ਜਾਣਗੀਆਂ। ਬਣੇ ਰਹੋ ਜੀ ਆਪ ਜੀ ਸਾਡੇ ਨਾਲ ਮਾਰਸ਼ਲ ਨਿਊਜ਼ ਦੇ ਉੱਪਰ, ਅਸੀਂ ਬਣਾਵਾਂਗੇ ਆਪ ਜੀ ਦੇ ਨਾਲ। ਮਿਲਦੇ ਹਾਂ ਜੀ ਫਿਰ ਨਵੀਂ ਨਿਊਜ਼ ਦੇ ਨਾਲ। ਧੰਨਵਾਦ।